ਘਨ ਹਰ ਬੂੰਦ ਬਸੋ ਰੁਮਾਵਲ ਕੁਸਮ ਬਸੰਤ ਗਨੰਤ ਨਾ ਆਵੇ ਰਾਉ ਸਸ ਕਿਰਣ ਉਦਰ ਸਾਗਰ ਕੋ ਗੰਗ ਤਰੰਗ ਅੰਤ ਕੋ ਪਾਵੇ ਰੁਦਰ ਧਿਆਨ ਗਿਆਨ ਸਤ ਗੁਰ ਕੇ ਕਉ ਜਨੁ ਭਲ ਹੁਨੇ ਜੋ ਗਾਵੇ ਭਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋ ਹੈ ਬਣ ਆਵ ਬਲ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋ ਹੈ ਬਣ ਆਵੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਐਸੀ ਬ੍ਰਿਧ ਮੂਰਤੀ ਹਨ ਜਿਨ੍ਹਾਂ ਦੇ ਜੀਵਨ ਦੀ ਛਾਪ ਜਗਤ ਨੂੰ ਇਹ ਉਪਦੇਸ਼ ਦਿੰਦੀ ਹੈ ਉਮਰ ਦੇ ਕਿਸੇ ਵੀ ਹਿੱਸੇ ਵਿੱਚ ਮਨੁੱਖ ਨੂੰ ਨਿਰਾਸ਼ ਨਹੀਂ ਹੋਣਾ ਚਾਹੀਦਾ ਚਾਹੇ ਸਰੀਰ ਬੁੱਢਾ ਵੀ ਹੋ ਗਿਆ ਹੈ ਬਿਰਧ ਵੀ ਹੋ ਗਿਆ ਹੈ ਪਰ ਮਨੁੱਖ ਦੇ ਅੰਦਰ ਅਗਰ ਉਤਸ਼ਾਹ ਹੈ ਉਮੰਗ ਹੈ ਆਸਾ ਹੈ ਤਾਂ ਬਹੁਤ ਵੱਡੇ ਵੱਡੇ ਕੰਮ ਉਸ ਅਵਸਥਾ ਦੇ ਵਿੱਚ ਵੀ ਹੋ ਸਕਦੇ ਨੇ ਜਦ ਕਿ ਅਕਸਰ ਬੁਢੇ ਪਿਛਲੋ ਕੀ ਨਿਰਾਸ਼ਾ ਦੇ ਖੜਦੇ ਚ ਜਾ ਕੇ ਦੇ ਨੇ ਧਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਜਨਮ ਪਿੰਡ ਬਾਸਰਕੇ ਜ਼ਿਲ੍ਹਾ ਅੰਮ੍ਰਿਤਸਰ ਮਾਤਾ ਲక్ష్ਮੀ ਜੀ ਦੀ ਕੁੱਖੋਂ ਪਿਤਾ ਤੇਜਭਾਨ ਦੇ ਘਰ ਵਿੱਚ ਹੋਇਆ ਆਪ ਜੀ ਦਾ ਜਨਮ ਵਿਸਾਖ ਸੁਦੀ 14 1526 ਵਿੱਚ ਹੋਇਆ ਆਪ ਜੀ ਦੀ ਸੰਤਾਨ ਮੋਹਰੀ ਜੀ मोहन जी ਤੇ ਦੋ ਪੁੱਤਰੀਆਂ ਦਾਨੀ ਜੀ ਭਾਨੀ ਜੀ ਇਹ ਆਪ ਜੀ ਦਾ ਗ੍ਰਸਤੀ ਜੀਵਨ ਸੀ ਬੱਚਿਆਂ ਦੇ ਵਿੱਚ ਪਰਿਵਾਰ ਦੇ ਵਿੱਚ ਘਰ ਗ੍ਰਸਤੀ ਵਿੱਚ ਆਪ ਜੀਵਨ ਇਸ ਢੰਗ ਦਾ ਵਰਤੀਤ ਕਰ ਰਹੇ ਸਨ ਜੈਸੇ ਕਿ ਪਾਣੀ ਵਿੱਚ ਰਹਿਦਾ ਹੋਇਆ ਕਮਲ ਲੇਕਿਨ ਫਿਰ ਵੀ ਇਕ ਭੂ ਅੰਦਰ ਬਣੀ ਰਹਿੰਦੀ ਸੀ ਕਿ ਪਰਮ ਆਨੰਦ ਉਹ ਜੋ ਸਮਾਧੀ ਹੈ ਉਹ ਨਸੀਬ ਹੋਵੇ ਤੇੰਦੇ ਨੇ ਆਪਨੇ ਇਸੇ ਇੱਛਾ ਨੂੰ ਮੁਖ ਰੱਖ ਕੇ ਥਾਂ-ਥਾਂ ਤੇ ਤੀਰਥਾਂ ਦਾ ਵਿਰਟਨ ਕੀਤਾ ਔਰ ਅਕਸਰ ਗਾਹੇ ਬਗਾਹੇ ਹਰੀਦਵਾਰ ਵੀ ਜਾਂਦੇ ਸਨ ਇੱਕ ਦਿਨ ਗੰਗਾ ਦੇਚ ਇਸ਼ਨਾਨ ਕਰਕੇ ਖੜ ਦੇ ਦਿਨ ਸੰ ਰੇਤ ਦੇ ਚ ਬੈਠੇ ਚਰਨਾ ਨੂੰ ਪਸਾਰ ਕੇ ਪੈਰ ਪਸਾਰ ਕੇ ਇੱਕ ਪੰਦਾ ਜੋ ਇਲਮ ਨਜੋਮ ਦੇ ਚ ਮਾਹਿਰ ਸੀ ਜੋਤਸ਼ੀ ਸੀ ਲੰਗਿਆ ਉਹਦੀ ਨਿਗਾਹ ਪਸਰੇ ਹੋਏ ਚਰਨਾ ਤੇ ਪੈ ਗਈ ਔਰ ਉਸਨੇ ਮੱਥਾ ਟੇਕਿਆ ਧਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਰੋਕਿਆ ਆਖਿਆ ਬ੍ਰਾਹਮਣ ਦੇਵਤਾ ਮੈਂ ਤੇ ਖੱਤਰੀ ਹਾਂ ਤੂੰ ਬ੍ਰਾਹਮਣ ਹੈ। ਕੁੱਲ ਕਰਕੇ ਜਾਤ ਕਰਕੇ ਤੂੰ ਉੱਚਾ ਹੈ। ਮੈਨੂੰ ਕਮ ਮੱਥਾ ਢੇਕੇ। ਤਾਂ ਬ੍ਰਾਹਮਣ ਹੱਥ ਜੋੜ ਕੇ ਕਹਿਣ ਲੱਗਾ ਮਹਾਰਾਜ ਤੁਹਾਡੇ ਚਰਨਾਂ ਵਿੱਚ ਪਦਮ ਹੈ। ਇਹ ਪਦਮ ਤੇ ਕਿਸੇ ਬ੍ਰह्मज्ञानी ਦੇ ਚਰਨਾਂ ਵਿੱਚ ਹੁੰਦਾ ਹੈ। ਇਹ ਪਦਮ ਤੇ ਕਿਸੇ ਪੌਂਚੀ ਹੋਈ ਰੂਹ ਦੇ ਚਰਨਾਂ 'ਚ ਹੁੰਦਾ ਹੈ। ਤੁਹਾਡੇ ਕਦਮਾਂ ਵਿੱਚ ਪਦਮ। ਤਾਂ ਗੁਰੂ ਅਮਰਦਾਸ ਜੀ ਮਹਾਰਾਜ बड़ी रूहानी मुस्कुराहट चहण लगे ब्राह्मण देवता मैं ते की यात्री हाँ बिल्कुल यात्री वो ब्राह्मण कह लगा महाराज ये बीज अजे अंकुरित नहीं होएगा होया ये वाला है और जदों ये बीज अंकुरित होवे है मैं भूलना नहीं मैं थोड़े चरना चाहागा मैं थोड़े दर्शन करने फिर आव ਰਬ ਦੀ ਨੇਤ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਪੁੱਤਰੀ ਬੀਬੀ ਅਮਰੋ ਆਪ ਦੇ ਭਤੀਜੇ ਨੂੰ ਵਿਆਹੀ ਗਈ ਇਸਤਰੀ ਕੇ ਨਾਲ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਬੱਚੀ ਆਪ ਜੀ ਦੀ ਨੂੰ ਬਣੀ ਇੱਕ ਦਿਨ ਬੀਬੀ ਅਮਰੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਚਾਟੀ ਨੂੰ ਰੜਕਦੇ ਹੋਇਆ ਹਲਾਪ ਰਹੀ ਸੀ ਪੜ ਰਹੀ ਸੀ ਬੜੇ ਮధుਰ ਢੰਗ ਦੇ ਵਿੱਚ ਬੜੇ ਮధుਰ ਵੇਗ ਦੇ ਵਿੱਚ ਬਿਰਦ ਬਾਬਾ ਗੁਰੂ ਅਮਰਦਾਸ ਜੀ ਮਹਾਰਾਜ ਨੇ ਪੁੱਛ ਲਿਆ ਬੇਟਾ ਇਹ ਕਿਸ ਦੇ ਬਚਨ ਪੜ ਰਹੀ ਹੈ ਇਹ ਕਿਸ ਦੀ ਬਾਣੀ ਪੜ ਰਹੀ ਹੈ ਬਹੁਤ ਖਿੱਚ ਪਾਈ ਹੈ ਇਸਨੇ ਮੈਨੂੰ ਤਾਂ ਨੂਰਾਨੀ ਕਹਿਣ ਲੱਗੀ ਬਾਬਾ ਏ ਬਾਣੀ ਧਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਹੈ ਦੂਸਰੇ ਗੁਰਨਾਨਕ ਅਰ ਉਹ ਮੇਰੇ ਪਿਤਾ ਨੇ ਰਿਸ਼ਤੇ ਵਿੱਚ ਮੇਰੇ ਪਿਤਾ ਨੇ ਹੈ ਤੁਹਾਡੇ ਪਿਤਾ ਨੇ ਨਾਮ ਜ਼ਰੂਰ ਸੁਣਿਆ ਸੀ ਔਰ ਵਿਆਹ ਦੇ ਸਮੇਂ ਕੁੜਮਾ ਚਾਰੀਆਂ ਦਾ ਜੈਸੇ ਮਿਲਾਪ ਹੁੰਦਾ ਹੈ ਇਹ ਵੀ ਜ਼ਰੂਰ ਹੋਇਆ ਲੇਕਿਨ ਖਿੱਚ ਤੇ ਆਖਿਰ ਸ਼ਬਦ ਤੋਂ ਪੈਂਦੀ ਹੈ ਅਗਰ ਕਾਲੀਆਂ ਘਟਾਵਾਂ ਸੂਰਜ ਦੇ ਅੱਗੋਂ ਵੀ ਆ ਜਾਣ ਤੇ ਇੱਕ ਦਫਾ ਪ੍ਰithvi ਤੇ ਅੰਧਕਾਰ ਹੋ ਜਾਂਦਾ ਹੈ ਇਹ ਗੱਲ ਵੱਖਰਾ ਹੈ ਕਿ ਸੂਰਜ ਦੇ ਚ ਹਨੇਰਾ ਨਹੀਂ ਸੂਰਜ ਵਿੱਚ ਅੰਧਕਾਰ ਨਹੀਂ ਪਰ ਸੂਰਜ ਦਾ ਚਾਨਣਾ ਸੂਰਜ ਦਾ ਪ੍ਰਕਾਸ਼ ਸਹੀ ਮੈਨੇਜ ਧਰਤੀ ਤੇ ਪਹੁੰਚ ਸਕੇ ਕਾਲੀਆਂ ਘਟਾਵਾਂ ਰੋਕ ਤੇ ਖੜੀ ਕਰ ਦਿੰਦੀਆਂ ਨੇ। ਤੋਂ ਕੁੜਮਾਚਾਰੀ, ਰਿਸ਼ਤੇਦਾਰੀ, ਸ਼ਰੀਕਾਚਾਰੀ ਔਰ ਸਮਾਜਿਕ ਰਿਸ਼ਤੇ ਸੰਸਾਰ ਦੀਆਂ ਪਰੰਪਰਾਵਾਂ ਇਤਨੀਆਂ ਨਿਕੀਆਂ ਵੱਡੀਆਂ ਬਦਲੀਆਂ ਸਨ ਜਿਨ੍ਹਾਂ ਦੇ ਚੋਂ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਝਾਕਣ ਦਾ ਮੌਕਾ ਹੀ ਨਾ ਮਿਲਿਆ ਕਿ ਗੁਰੂ ਅੰਗਦ ਦੇਵ ਜੀ ਮਹਾਰਾਜ ਵਕਤ ਦੇ ਉਹ ਰੋਹਾਨੀ ਸੂਰਜ ਨੇ ਜੋ ਚਾਰੋਂ ਪਾਸੇ ਚਾਨਣਾ ਵੰਡ ਰਹੇ ਨੇ ਪਰ ਅੱਜ ਜਦ ਉਸ ਸੂਰਜ ਦੀ ਇੱਕ ਕਿਰਨ ਕੰਨਾਂ ਵਿੱਚ ਪਈ ਸ਼ਬਦ ਤੇ ਆਖਰ ਕੰਨਾਂ 'ਚ ਹੀ ਪਏਗਾ। ਔਰ ਸੁਣਿਆ ਆਪਣੀ ਨੂ ਰਾਣੀ ਤੋਂ ਤਾਂ ਦਰਸ਼ਨਾ ਲਈ ਚੱਲ ਪਏ। ਸ਼੍ਰੀਕ ਦੇਜ ਤੇ ਕੁੜਮਾ ਚਾਰੀਏ ਔਰ ਫਿਰ ਆਪ ਪੁੱਤਰ ਵਾਲੇ ਨੇ बैठे वाले ने जद के गुरु अंगद देव जी महाराज पुत्री वाले सन आखिर भारतीय परंपरा ਦੇ ਮੁਤਾਬਕ ਲੜਕੀ ਵਾਲੇ ਅਕਸਰ ਆਪਣੇ ਆਪ ਨੂੰ ਨਿਰਮਾਣਤਾ ਜੇ ਵਿੱਚ ਰੱਖਦੇ ਨੇ ਗਰੀਬੀ ਚ ਰੱਖਦੇ ਨੇ ਔਰ ਹਮੇਸ਼ਾ ਲੜਕੇ ਵਾਲੇ ਸਵੈ ਅਪਮਾਨ ਦੇ ਨਾਲ ਆਉਂਦੇ ਨੇ ਮਾਣ ਤਾਣ ਦੇ ਰਾਹ ਲਾਂਦੇ ਨੇ ਪਰ ਅੱਜ ਕੁਝ ਰੂਹਾਨੀ ਦੁਨੀਆ ਦੀ ਝਲਕ ਨੇ ਉਲਟੀ ਗੰਗਾ ਚਲਾ ਦਿੱਤੀ ਅੱਜੇ ਲੜਕੇ ਵਾਲਿਆਂ ਦਾ ਸਰਪ੍ਰਸਤ ਮੁਖੀ ਬਿਰਦ ਬਾਬਾ ਅਮਰਦਾਸ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਦਰਸ਼ਨਾਂ ਲਈ ਚਲੇ ਆ ਰਿਸ਼ਤੇ ਚ ਕੁੜਮਾ ਚਾਰੀ ਹੈ ਖੰਡੂਰ ਸਾਹਾ ਆ ਕੇ ਜਦ دیدار ਕੀਤੇ ਭਰੀ ਸੰਗਤ ਵਿੱਚ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਮੁਖਾਰ ਬਿੰਦੋਂ ਜਦ ਅੰਮ੍ਰਿਤਮਈ ਬਚਨ ਸੁਣੇ जिस ढंग ने सिर झुकता है झुकाया नहीं जाता स्वभाव ही झुक गया कदम डिग पंडौत की थी हथ जोड़ के बेनती की थी गुरुदेव इस कुड़माचारी रिश्ते पासे कर दा मैं आज दा सेवक देवक सिख ਔਰ ਹੋ ਆ ਗਈ ਆਪਨੇ ਮੈਨੂੰ ਕਬੂਲ ਕੀਤਾ ਹੈ ਸੇਵਕ ਦੇ ਰੂਪ ਚ ਤਾਂ ਜ਼ਰੂਰ ਕੋਈ ਸੇਵਾ ਵੀ ਬਖਸ਼ੋ ਮੈਂ ਸੇਵਾ ਵੀ ਕਰਾਂ ਹੁਣ ਇੱਕ ਤੇ ਬਿਰਧ ਸਰੀਰ ਗਾਲਵਨ 70 ਤੋਂ ਉੱਚੀ ਟੱਪੀ ਹੋਈ ਅਵਸਥਾ ਬਿਰਧ ਸਰੀਰ ਪਰ ਉਤਸ਼ਾਹ ਬੜਾ ਹੈ ਉਮੰਗ ਵੜੀ ਹੈ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਹਾਂ ਕਰ ਦਿੱਤੀ ਠੀਕ ਹੈ ਸੇਵਕ ਦੇ ਰੂਪ ਤੇ ਤੁਸੀਂ ਕਬੂਲ ਸਾਨੂੰ ਅੰਮ੍ਰਿਤ ਵੇਲੇ ਇਸ਼ਨਾਨ ਕਰਾ ਦਿੱਤਾ ਕਰੋ ਰੋਜ਼ ਦੀ ਸੇਵਾ ਹੁਣ ਵਿਆਸਾ ਅੱਧੀ ਰਾਤ ਨੂੰ ਉੱਠਦੇ ਨੇ ਸਿਰ ਤੇ ਗਾਗਰ ਰੱਖਦੇ ਨੇ ਔਰ ਆਪ ਜਾਣਦੇ ਨੇ ਪਹਿਲੇ ਸਵੈਮ ਇਸ਼ਨਾਨ ਕਰਦੇ ਨੇ ਫਿਰ ਗਾਗਰ ਨੂੰ ਬਿਆਸਾ ਦੇ ਜਲਨਲ ਭਰ ਕੇ ਸਿਰ ਤੇ ਰੱਖਦੇ ਨੇ ਇਹ ਭਰੀ ਹੋਈ ਗਾਗਰ ਜਦ ਚੁੱਕ ਕੇ ਬਿਰਦ ਬਾਬਾ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਮਾਰਗ ਤੇ ਚੱਲਦਾ ਹੈ ਤੇ ਇੰਜ ਜਪਦਾ ਜਿਵੇਂ ਤ੍ਰਿਲੋਕੀ ਦਾ ਭਾਰ ਇਸ ਬਿਰਦ ਬਾਬੇ ਨੇ ਚੁੱਕਿਆ ਹੈ ਜਿਵੇਂ ਸਮੂਹ ਸੰਸਾਰ ਦੀ ਜ਼ਿੰਮੇਵਾਰੀ ਇਸ ਬਾਬੇ ਨੇ ਚੁੱਕੀ ਹੋਈ ਹੈ ਬਾਤ ਦੇ ਚਾਕਈ ਆਪ ਦੇ ਕਿਰਦਾਰ ਰਾਹੀ ਆਪ ਦੇ ਪ੍ਰਚਾਰ ਰਾਹੀ ਇਹ ਸਭ ਕੁਝ ਪ੍ਰਗਟ ਵੀ ਹੋਇਆ। ਇਹ ਸੇਵਾ ਆਪਨੇ ਕੋਈ ਇੱਕ ਦਿਨ ਨਹੀਂ ਕੀਤੀ। ਇੱਕ ਮਹੀਨਾ ਨਹੀਂ ਕੀਤੀ। ਇੱਕ ਸਾਲ ਨਹੀਂ ਬਲਕਿ 12 ਸਾਲ ਕੀਤੀ। ਰੋਜ਼ ਅੱਧੀ ਰਾਤ ਨੂੰ ਉੱਠਣਾ ਹੈ। ਵਿਆਸਾ ਤੇ ਪਹੁੰਚਣਾ ਹੈ। ਅੰਮ੍ਰਿਤ ਵੇਲੇ ਹੁੰਦੇ ਹੁੰਦੇ ਤੱਕ ਜਲ ਭਰ ਕੇ ਲੈਣਾ ਹੈ। ਔਰ ਗਲਵਨ ਤਿੰਨ ਕੋ ਦਾ ਪੈਂਡਾ ਹੈ। 6 ਕਿਲੋਮੀਟਰ ਦਾ ਇਹ ਰਸਤਾ ਹੈ ਜੋ ਆਪ ਰੋਜ਼ ਤੈਅ ਕਰਦੇ ਨੇ ਜਾਣਾ ਤੇ ਆਣਾ ਅੱਜ ਕਿਦਰੇ ਐਸਾ ਹੋਇਆ ਜਦ ਜਾਣ ਲੱਗੇ ਅੱਧੀ ਰਾਤ ਦਾ ਵਕਤ ਰਾਤ ਹਨੇਰੀ ਸੀ ਆਪ ਇੱਕ ਜੁਲਾਹੇ ਦੀ ਖੱਡੇ ਦੇ ਚ ਗਿਰ ਗਏ ਆਵਾਜ਼ ਆਈ ਖੜਾਹ ਕਾਈ ਤਾਂ ਜੁਲਾਹੇ ਨੇ ਆਪਣੀ ਘਰ ਵਾਲੀ ਨੂੰ ਆਵਾਜ਼ ਮਾਰੀ ਦੇਖ ਬਾਹਰ ਕੋਈ ਹੈ ਖੱਡੀ ਦੇ ਖੜਦੇ ਚ ਕੋਈ ਗਿਰਿਆ ਹੈ ਤਾਂ ਜੁਲਾਹੀ ਕਹਿ ਲਗੀ ਅੱਧੀ ਰਾਤ ਨੂੰ ਉਹੀ ਅਮਰੋ ਨੇ ਥਾਵਾ ਹੋਏਗਾ ਉਸ ਤੋਂ ਇਲਾਵਾ ਹੋਰ ਕੌਣ ਹੋਵੇਗਾ ਅੱਧੀ ਰਾਤ ਨੂੰ ਉਹੀ ਉੱਠਦਾ ਹੈ ਉਸੇ ਦੇ ਸਿਰ ਤੇ ਗਾਗਰ ਆਉਂਦੀ ਹੈ ਉਹੀ ਭਟਕਦਾ ਹੋਇਆ ਗਿਰ ਗਿਆ ਹੋਵੇਗਾ ਉਹੀ ਅਮਰੋ ਨੇ ਥਾਵਾ ਬੁਥੇਰਿਆਂ ਨੂੰ ਇਹ ਸੋਚਣ ਦਾ ਮੌਕਾ ਮਿਲ ਗਿਆ ਕਿ ਬਿਰਧ ਸਰੀਰ ਹੈ ਸ਼ਾਇਦ ਪੁੱਤਰ ਨਹੀਂ ਰੱਖਦੇ ਭਤੀਜੇ ਨਹੀਂ ਰੱਖਦੇ ਤਾਈ ਤੇ ਸ਼ਰੀਕਾਂ ਦੇ ਘਰ ਆ ਕੇ ਟਿਕੇ ਔਰ ਸਿਰਫ ਟਿਕੇ ਹੀ ਨਹੀਂ ਤਾਈ ਤੇ ਬਿਆਸਾ ਤੋਂ ਗਾਗਰ ਜਲਦੀ ਭਰ ਕੇ ਲੈਂਦੇ ਨੇ ਦਿਨ ਨੂੰ ਲੱਕਣਾ ਫਾੜਦੇ ਨੇ ੱੱਪੜ ਛਾੜਦੇ ਨੇ ਲੰਗਰ ਬਣਾਉਣ ਦੀ ਸੇਵਾ ਕਰਦੇ ਨੇ ਇਹ ਨੌਕਰੀ ਕਰਦੇ ਨੇ ਇਹ ਗੁਲਾਮੀ ਕਰਦੇ ਨੇ ਇਹਨਾਂ ਦਾ ਕੋਈ ਥਾਂ ਨਹੀਂ ਪ੍ਰਚਲਿਤ ਹੋ ਗਈ ਗੱਲ ਖੰਡੂਰ ਵਿੱਚ ਅਮਰੂ ਨੇ ਥਾਵਾ ਅਮਰੂ ਨੇ ਥਾਵਾ ਅਮਰੂ ਨੇ ਥਾਵਾ ਇਹ ਬਚਨ ਧਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਕਦਮਾਂ 'ਚ ਪਹੁੰਚੇ ਔਰ ਆਪ ਦੇ ਕੰਨਾਂ ਨੇ ਸੁਣ ਕੇ ਹਰਾਨਗੀ ਜਿਦਾਈ ਹੈ ਅਮਰੋ ਨੇ ਥਾਵਾਂ ਜਿਵੇਂ ਅਮਰਦਾਸ ਜੀ ਆਏ ਕੋਲ ਬਿਠਾਇਆ ਸਿਰ ਤੇ ਹੱਥ ਰੱਖ ਕੇ ਕਹਿ ਲਗੇ ਗੁਰੂ ਅਮਰਦਾਸ ਨਿਥਾਵਿਆਂ ਦੀ ਥਾਂ ਗੁਰੂ ਅਮਰਦਾਸ ਨਿਮਾਣਿਆਂ ਦੇ ਮਾਣ ਗੁਰੂ ਅਮਰਦਾਸ ਨਿਓਟਿਆਂ ਦੀ ਓਟ ਨਿ ਗੁਰੂ ਅਮਰਦਾਸ ਨੇ ਆਸਰਿਆਂ ਦੇ ਆਸਰੇ ਇੰਜ ਲਗਾਤਾਰ ਵਰਦੇ ਹੀ ਗਏ ਵਰਦੇ ਹੀ ਗਏ ਔਰ ਇਹ ਵਾਕਈ ਸਪਸ਼ਟ ਹੋਇਆ ਕਿ ਗੁਰੂ ਅਮਰਦਾਸ ਨਿਥਾਵਿਆਂ ਦੀ ਥਾਂ ਬਣੇ ਨਿਮਾਣੀਆਂ ਦੇ ਮਾਣ ਬਣੇ ਨਿਆਸਰਿਆਂ ਦੇ ਆਸਰੇ ਬਣੇ ਨਿਓਟਿਆਂ ਦੀ ਓਟ ਬਣੇ ਆਪਨੇ ਗੁਰਗੱਦੀ ਤੇ ਬੈਠਦਿਆਂ ਹੀ ਸਿੱਖ ਜਗਤ ਦਾ ਪਹਿਲਾ ਕੇਂਦਰੀ ਤੀਰਥ ਆਵਾਦ ਕੀਤਾ ਬਣਾਇਆ ਗੋਲੰਦਵਾਰ ਉੱਥੇ बावਲੀ ਤਿਆਰ ਕੀਤੀ ਕਿ ਸਿੱਖ ਜਗਤ ਦਾ ਪਹਿਲਾ ਤੀਰਥ ਹੈ ਉਸ ਦੀਆਂ 84 ਪੌੜੀਆਂ ਰੱਖੀਆਂ ਇਸ਼ਨਾਨ ਦੀ ਮਹਾਨਤਾ ਦਸ਼ੀ ਔਰ ਉੱਥੇ ਆਪ ਨੇ ਲੰਗਰ ਦੀ ਜਿਹੜੀ ਪਰੰਪਰਾ ਤੋਰੀ ਉਸ ਦੇ ਚ ਵਰਨ ਵੰਡ ਖਤਮ ਕਰ ਦਿੱਤੀ ਆਖਿਆ ਮੈਂ ਕਿਸੇ ਜਾਤ ਪਾਤ ਨੂੰ ਨਹੀਂ ਮੰਨਦਾ ਔਰ ਕਿਸੇ ਵਰਨ ਵੰਡ ਨੂੰ ਵੀ ਨਹੀਂ ਮੰਨਦਾ 80% ਇਸ ਦੇਸ਼ ਦੀ ਆਬਾਦੀ ਜੋ शूद्र ਕਹੀ ਜਾਂਦੀ ਸੀ ਇਸ ਦੇ ਸਾਰੇ ਕਿਰਤੀ ਬੰਦੇ ਆ ਜਾਂਦੇ ਸਨ ਲੋਹਾਰ ਦਰਖਾਨ ਧੋਵੀ ਜੁਲਾਹੇ ਚਮਾਰ ਮਾਮਾਰ ਕੁਮਾਰ ਇਹ ਸਾਰੇ ਲੋਕ ਕਿਰਤੀ शूद्र કહે ਜਾਂਦੇ ਸਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਆਪਣੇ ਬੂਏ ਇਹਨਾਂ ਸਾਰਿਆਂ ਲਈ ਖੋਲ ਦਿੱਤੇ ਅੱਜ ਤੱਕ ਧਰਮ ਮੰਦਰਾਂ ਦੇ ਔਰ ਵਿਦਿਆਲਿਆਂ ਦੇ ਦਰਵਾਜ਼ੇ ਜੋ ਇਹਨਾਂ ਲਈ ਬੰਦ ਸਨ ਖੋਲ ਦਿੱਤੇ ਔਰ ਆਖਿਆ ਇਕੱਠੇ ਬੈਠ ਕੇ ਇੱਕ ਕੋਈ ਪੰਗਤ ਦੇ ਚ ਲੰਗਰ ਛਕੋ ਰਾਣਾ ਰੰਗ ਬਰਾਬਰੀ ਕਰ ਦਿੱਤੀ ਗੁਰੂ ਅਮਰਦਾਸ ਜੀ ਮਹਾਰਾਜ ਇਸ ਤਰੀਕੇ ਦੇ ਨਾਲ ਗੁਰੂ ਨਾਨਕ ਦੇ ਕਲਾਮ ਦਾ ਗੁਰੂ ਨਾਨਕ ਦੀ ਜੋਤ ਦਾ ਅਗਾਂਹ ਪ੍ਰਸਾਰ ਕਰ ਰਹੇ ਨੇ ਕਹਿੰਦੇ ਨੇ ਦਰਸ਼ਨਾਂ ਦੀ ਲੋਕ ਅਕਬਰ ਦੇ ਅੰਦਰ ਵੀ ਪੈਦਾ ਹੋਈ ਉਸ ਜ਼ਮਾਨੇ ਦਾ ਮੁਗਲ ਸਮਰਾਟ ਮੁਗਲ ਆਜ਼ਮ ਅਕਬਰ ਜੋ ਅਕਸਰ ਮਨ ਦੇ ਸਾਧੂ ਫਕੀਰਾਂ ਦੀ ਸੰਗਤ ਦੀ ਤਲਬ ਰੱਖਦਾ ਸੀ ਇੱਛਾ ਵੀ ਰੱਖਦਾ ਸੀ ਔਰ ਇਹ ਇੱਛਾ ਕਿਸੇ ਘਾਟ ਦੇ ਕਾਰਨ ਕਰਕੇ ਪੈਦਾ ਹੋਈ ਘਾਟੇ ਸੀ ਅਦਕੜ ਜਈ ਉਮਰ ਹੋ ਗਈ ਘਰ ਦੇ ਸੰਤਾਨ ਨਹੀਂ ਸੀ ਤਾਂ ਕਿਸੇ ਨੇ ਕਿਹਾ ਤੀਸਰੇ ਗੁਰੂ ਨਾਨਕ ਗੁਰੂ ਅਮਰਦਾਸ ਜੀ ਮਹਾਰਾਜ ਦੇ ਦਰ ਤੋਂ ਏਵਰ ਪ੍ਰਾਪਤ ਕਰੋ ਗੁਰੂ ਅਮਰਦਾਸ ਜੀ ਮਹਾਰਾਜ ਨੇ ਸਿੱਖ ਸੰਗਤ ਨੂੰ ਹੁਕਮ ਕੀਤਾ ਹੋਇਆ ਸੀ ਪਹਿਲੇ ਪੰਗਤ ਪਾਛੇ ਸੰਗਤ ਜੋ ਪੰਗਤ ਵਿੱਚ ਬੈਠ ਕੇ ਪਹਿਲੇ ਲੰਗਰ ਪ੍ਰਸ਼ਾਦ ਛਕਣ ਨੂੰ ਤਿਆਰ ਨਹੀਂ ਉਹਨੂੰ ਸੰਗਤ ਵਿੱਚ ਬੈਠ ਕੇ ਰੋਹਾਨੀ ਪ੍ਰਸ਼ਾਦ ਨਹੀਂ ਮਿਲੇਗਾ ਇਹ ਆਪਨੇ ਇਸ ਵਾਸਤੇ ਕੀਤਾ ਕਿ ਵਰਨਵੰਡ ਤੇ ਜਾਤ ਪਾਤ ਦੀ ਪ੍ਰਥਾ ਨੂੰ ਖਤਮ ਕਰਨਾ ਸੀ ਪਰ ਅੱਜ ਪਹੁੰਚ ਗਿਆ ਮੁਗਲਿਆਜ਼ਮ ਅਕਬਰ ਤੇ ਜਦ ਚੋਬਦਾਰ ਭਜੇ ਹੋਇਆ ਗਿਆ ਤੇ ਹੱਥ ਜੋੜ ਕੇ ਬੇਨਤੀ ਕਰਨ ਲੱਗਾ ਭਗਤ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਮੁਗਲਿਆਜ਼ਮ ਅਕਬਰ ਆਇਆ ਹੈ ਤੇ ਸਤਗੁਰਾਂ ਦੇ ਮੁਖਾਰ ਬਿੰਨ ਤੋਂ ਉਹੀ ਬਚਨ ਨਿਕਲੇ ਪਹਿਲੇ ਪੰਗਤ ਪਾਛੇ ਸੰਗਤ ਪਹਿਲੇ ਪੰਗਤ ਪਾਛੇ ਸੰਗਤ ਚੋਬਦਾਰ ਇਸ਼ਾਰਾ ਸਮਝ ਗਿਆ ਉਹ ਮੁਗਲ ਆਜ਼ਮ ਨੂੰ ਕਹਿਣ ਲਗਾ ਪਹਿਲੇ ਆਪ ਨੂੰ ਪੰਗਤ ਦੇ ਚ ਬੈਠ ਕੇ ਲੰਗਰ ਛਕਣਾ ਪਏਗਾ ਫਿਰ ਧਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਦਰਸ਼ਨ ਹੋਣਗੇ ਫਿਰ ਸੰਗਤ ਦੇ ਚ ਪ੍ਰਭੂ ਦੀ ਬਾਣੀ ਔਰ ਈਸ਼ਵਰੀ ਉਪਦੇਸ਼ ਸੁਣਨ ਦਾ ਮੌਕਾ ਮਿਲੇਗਾ ਬੈਠ ਗਏ ਪੰਗਤ ਦੇਚ ਅਕਬਰ ਪਰ ਲੰਗਰ ਦਾ ਜੋ ਅੱਜ ਪ੍ਰਸ਼ਾਦ ਛਕਿਆ ਇਸ ਪ੍ਰਸ਼ਾਦ ਦੇ ਚੋਂ ਹੀ ਰੂਹਾਨੀ ਸੁਗੰਧ ਦੀ ਪ੍ਰਾਪਤੀ ਹੋਈ ਸਵਾਦ ਨੂੰ ਲੈ ਕੇ ਬਿਸਮਾਦ ਹੋਇਆ ਅਕਬਰ ਆਨੰਦ ਵਿੱਚ ਐਸਾ ਸਵਾਦ ਦਾਲ ਵਿੱਚ ਐਸਾ ਸਵਾਦ ਹੈਰਾਨ ਹੋ ਕੇ ਸੇਵਾਦਾਰਾਂ ਤੋਂ ਪੁੱਛਦਾ ਹੈ ਤੋ ਸੇਵਾਦਾਰ ਕਹਿੰਦੇ ਨੇ ਬਾਦਸ਼ਾਹ ਸਲਾਮਤ ਰੱਬੀ ਪ੍ਰਸ਼ਾਦ ਰੱਬੀ ਰਹਿਮਤ ਰੱਬੀ ਚਿੰਤਨ ਇਸ ਭੋਜਨ ਨਾਲ ਜੁੜਿਆ ਹੋਇਆ ਹੈ ਇਸ ਵਾਸਤੇ ਪ੍ਰਸ਼ਾਦ ਹੈ ਬਖਸ਼ਿਸ਼ ਹੈ ਰਹਿਮਤ ਹੈ ਕਿ ਸਵਾਦ ਪ੍ਰਭੂ ਦਾ ਹੈ ਅਕਾਲ ਪੁਰਖ ਦਾ ਹੈ ਈਸ਼ਵਰ ਦਾ ਹੈ ਇਸ ਤੋਂ ਬਾਅਦ ਦਰਸ਼ਨ ਨਸੀਬ ਹੋਏ ਮੱਥਾ ਟੇਕਿਆ ਔਰ ਅਕਬਰ ਨੇ ਬੇਨਤੀ ਕੀਤੀ ਮੈਂ 100 ਪਿੰਡ ਜਾਗੀਰ ਦੇ ਵਿੱਚ ਆਪ ਜੀ ਨੂੰ ਦੇਣਾ ਤਾਂ ਕਿ ਇਹ ਲੰਗਰ ਆਪ ਦਾ ਖੁਸ਼ ਅਸਲੂਬੀ ਨਾਲ ਚੱਲ ਸਕੇ ਤਾਂ ਗੁਰੂ ਅਮਰਦਾਸ ਜੀ ਮਹਾਰਾਜ ਕਹਿਣ ਲਗੇ ਇਹ ਤਸਾਂ ਨਾਹਾਂ ਦੀ ਕਿਰਪ ਜੋ ਸਿੰਘ ਕਰਦੇ ਨੇ ਉਸ ਦਸਵੰਦ ਨਾਲ ਲੰਗਰ ਚੱਲਦਾ ਹੈ ਸ਼ਹਿਨशाही ਖਜ਼ਾਨੇ ਚ ਨਹੀਂ ਚਲਾਇਆ ਜਾ ਸਕਦਾ ਅਸੀਂ ਇਹ ਮਰਿਆਦਾ ਬਣਾਈ ਕਿ ਹਕੂਮਤ ਦੇ ਖਜ਼ਾਨੇ ਤੋਂ ਲੰਗਰ ਨਹੀਂ ਚਲੇਗਾ ਇਹ ਲੰਗਰ ਚਲੇਗਾ ਕਿਰਤੀ ਲੋਕਾਂ ਦੀ ਕਿਰਤ ਦਾ ਜੋ ਦਸਵੰਨ ਦਸਵਾਂ ਹਿੱਸਾ ਹੈ ਉਸ ਤੋਂ ਚਲੇਗਾ ਤਾਂ ਕਿ ਲੰਗਰ ਦਾ ਸਵਾਦ ਬਣਿਆ ਰਹੇ ਰਸ ਬਣਿਆ ਰਹੇ ਆਪਣੀ ਸ਼ਕਤੀ ਨਾਲ ਦਸਵੰਨ ਦੀ ਮਰਿਆਦਾ ਨੂੰ ਵੀ ਲਾਗਤ ਕੀਤਾ ਭਈ ਉਹੀ ਸਿੱਖ ਹੈ ਜੋ ਆਪਣੀ ਕਿਰਤ ਦਾ ਦਸਵਾਂ ਹਿੱਸਾ ਦਾਨ ਦੇ ਰੂਪ ਵਿੱਚ ਅਰਪਣ ਕਰਦਾ ਹੈ ਗੁਰੂ ਨੂੰ ਯਾ ਲੋੜਵੰਤਾ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤੇ ਐਸਾ ਲਿਖਿਆ ਕਿ ਜੋ ਬਾਬੇ ਕੇ ਧਾਮ ਨਾ ਦੇਹੈਂ ਤਿੰਨ ਤੇ ਗਹਿ ਬਾਬਰ ਕੇ ਲੈ ਜੋ ਰੱਬ ਦੇ ਨਾਮ ਦਾ ਦਸਵਾਂ ਹਿੱਸਾ ਨਹੀਂ ਕੱਢਦਾ ਕੋਈ ਨਾ ਕੋਈ ਐਸਾ ਦੂਤ ਆਉਂਦਾ ਹੈ ਉਹਦੇ ਨਾਲ ਉਸਦਾ ਸਭ ਕੁਝ ਹੀ ਚਲਾ ਜਾਂਦਾ ਹੈ ਐ ਬੰਦੇ ਨੌ ਹਿੱਸੇ ਤੂੰ ਰੱਖ ਲੈ ਦਸਵਾਂ ਗੁਰੂ ਦਾ ਹੈ ਧਰਮ ਦਾ ਹੈ ਈਸ਼ਵਰ ਦਾ ਹੈ सार के तावलीदा करता है धन के भागी चार हैं धर्म चोर निरप आग अगर धर्म का हिस्सा नहीं दिता गया तो चोर ले जाएगा अगन भेट हो जाएगा या राजगर्दी दे जिर असर हो जाएगा खैर गुरु अमरदास जी महाराज ने इस ढंग दी, लंगर दी अगम्मी परंपरा तोरी ਚਾਰੋਂ ਪਾਸੇ ਆਪਦਾ ਜੈ ਜੈਕਾਰ ਹੋਇਆ। ਧਨਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਸੈਭਜ਼ਾਦੇ ਦਾਤੋ ਜੀ ਦਾਸੂ ਜੀ ਕਹਿੰਦੇ ਨੇ ਇਹ ਜਸ ਉਹ ਨਹੀਂ ਸਹਾਰ ਸਕੇ। ਜਿਵੇਂ ਵਕਤੀ ਤੌਰ ਤੇ ਬਾਬਾ ਸ੍ਰੀ ਚੰਦ ਤੇ ਲਖਮੀ ਦਾਸ ਨੂੰ ਰੋਸ ਹੋਇਆ ਸੀ ਕਿ ਸਾਡੇ ਪਿਤਾ ਦੀ ਗੱਦੀ ਲੈਣਾ ਜੀ ਲੈ ਗਏ। ਇਸ ਤਰ੍ਹਾਂ ਗੁਰੂ ਅਮਰਦਾਸ ਜੀ ਮਹਾਰਾਜ ਦੇ ਗੱਦੀ ਬਿਰਾਜਮਾਨ ਹੋਣ ਤੇ ਦਾਤੂ ਜੀ ਨੂੰ ਤੇ ਦਾਸੂ ਜੀ ਨੂੰ ਵੀ ਬੜਾ ਰੋਸ ਚੜਿਆ ਅਜ ਸ਼ਰੀਕਾਂ ਦੇ ਭੜਕਾਏ ਹੋਏ ਔਰ ਸ਼ਰੀਕਾਂ ਨੇ ਕੰਨ ਭਰੇ ਦੇਖੋ ਜਾਤ ਪਾਤ ਦੀ ਪਰੰਪਰਾ ਹੀ ਤੋੜ ਦਿੱਤੀ ਗੁਰੂ ਅਮਰਦਾਸ ਜੀ ਨੇ ਵਰਣ ਵੰਡ ਦੀ ਪਰੰਪਰਾ ਹੀ ਤੋੜ ਦਿੱਤੀ ਔਰ ਇਹ ਸਿਰਫ ਦਾਤੂ ਹੀ ਨਹੀਂ ਮਰਵਾਹਾ ਜਿੱਤੇ ਅਕਬਰ ਦੇ ਦਰਬਾਰ ਵਿੱਚ ਫਰਿਆਦ ਵੀ ਲੈ ਕੇ ਚਲਾ ਗਿਆ ਸੀ ਕਿ ਭਾਰਤ ਦੀ ਜੋ ਪ੍ਰਾਣੀ ਸੰਸਕ੍ਰਿਤੀ ਹੈ ਖੱਤਰੀ ਬ੍ਰਾਹਮਣ ਸ਼ੂਦਰ ਵੈਸ ਇਹ ਚਾਰ ਵਰਨਾ ਦੀ ਮਨੋਤ ਇਹ ਗੁਰੂ ਅਮਰਦਾਸ ਨੇ ਤੋੜ ਦਿੱਤੀ। ਔਰ ਸਾਹਿਬ ਗੁਰੂ ਅਮਰਦਾਸ ਜੀ ਮਹਾਰਾਜ ਦਾ ਉਪਦੇਸ਼ ਵੀ ਜਾਤ ਕਾ ਗਰਭ ਨਾ ਕਰ ਮੂਰਖ ਗਵਾਰਾ ਇਸ ਗਰਭ ਤੇ ਉਪਜੇ ਬਹੁਤ ਵਿਕਾਰ। ਗਵਾਰ ਹੈ ਉਹ ਜੋ ਜਾਤ ਅਬਮਾਨੀ ਹੈ ਵਰਨ ਅਬਮਾਨੀ ਹੈ ਆਪ ਦਾ ਉਪਦੇਸ਼ ਕਿ ਜਨਮ ਤੋਂ ਕੋਈ ਬ੍ਰਾਹਮਣ ਨਹੀਂ ਜਨਮ ਤੋਂ ਕੋਈ ਸ਼ੂਦਰ ਨਹੀਂ ਜੀਵਨ ਤੋਂ ਸ਼ੂਦਰ ਹੋਵੇਗਾ ਜੀਵਨ ਤੋਂ ਬ੍ਰਾਹਮਣ ਹੋਵੇਗਾ ਦਾਤੂ ਜੀ ਨੇ ਇੱਕਦਮ ਸੰਗਤ ਦੇ ਚਾਕੇ ਸਤਿਗੁਰudev ਜੀ ਮਹਾਰਾਜ ਸਿੰਘਾਸਣ ਤੇ ਬੈਠੇ ਸਨ ਸੀਨੇ ਦੇ ਚ ਖਿੱਚ ਕੇ ਲੱਤ ਮਾਰੀ ਬਿਰਧ ਸਰੀਰ 84 ਸਾਲ ਦਾ ਸਿੰਘਾਸਣ ਤੋਂ ਥੱਲੇ ਗਿਰੇ ਇੱਕਦਮ ਆਪਣੇ ਆਪ ਨੂੰ ਸੰਭਾਲਿਆ ਤੇ ਸੰਭਾਲਦਿਆਂ ਸਾਰ ਆਪਨੇ ਦਾਤੂ ਦੇ ਕਦਮ ਪਕੜ ਲਏ ਚਰਨ ਪਕੜ ਲਏ ਔਰ ਜੋ ਬੇਨਤੀ ਕੀਤੀ ਸਿੱਖ ਜਗਤ ਦੇ ਮਹਾਨ ਇਤਿਹਾਸਕਾਰ ਕਵੀ ਤੇ ਬ੍ਰਹਮਨਿਸ਼ਟ ਚੋੜਾਮਣੀ ਭਾਈ ਸੰਤੋਖ ਸਿੰਘ ਜੀ ਨੇ ਇੰਜ ਲਿਖੇ ਨੇ एक तो सेवा करत रहे हो दुतीय बैते बिरद दबे हों या ते अदक शरीर कठोरा तुमरे रे चरण मृदर नै दातू जी एक मेरी उम्र वडेरी है चौरासी साल का हो गया जिस करके मेरिया हड्डियां सख्त हो गई ਚਮੜੀ ਸਖਤ ਹੋ ਗਈ ਮਾਸ ਸਖਤ ਹੋ ਗਿਆ ਉਮਰ ਦੇ ਵੱਡੇ ਹੋਣ ਨਾਲ ਸਰੀਰ ਕਠੋਰ ਹੋ ਗਿਆ ਤੇ ਦੂਸਰਾ ਦਾਤੋ ਜੀ ਮੈਂ ਅੱਧੀ ਰਾਤ ਨੂੰ ਉੱਠ ਕੇ ਵਿਆਸਾ ਤੋਂ ਜਲ ਭਰਨ ਦੀ ਸੇਵਾ ਕਰਦਾ ਰਿਆਂ 12 ਵਾਰ ਇਹ ਲੱਕੜ ਫੜਨੇ ਕੱਪੜ ਝਾੜਨੇ ਔਰ ਲੰਗਰ ਵੰਡਣਾ ਇਸ ਤਰ੍ਹਾਂ ਦੀ ਕਰੜੀ ਸੇਵਾ ਕਰਕੇ ਔਰ ਵਡੇਰੀ ਉਮਰ ਕਰਕੇ ਮੇਰਾ ਸਰੀਰ ਕਰੜਾ ਹੋ ਗਿਆ ਮੇਰੀਆਂ ਹੱਡੀਆਂ ਕਰੜੀਆਂ ਹੋ ਗਈਆਂ ਨੇ ਇਕ ਤੋਂ ਸੇਵਾ ਕਰਤ ਰਹ ਹੂੰ ਦੁਤੀਏ ਬਹਿਤੇ ਬਿਰਦ ਭਏ ਹੂੰ ਜਾਂ ਤੇ ਅਦਕ ਸਰੀਰ ਕਠੋਰਾ ਤੁਮਰੇ ਚਰਨ ਮਿਰਦਰ ਨੈ ਥੋਰਾ ਤੋ ਮੇਰਾ ਸਰੀਰ ਬੜਾ ਕਰੜਾ ਹੋ ਗਿਆ ਥੜੇ ਚਰਨ ਬੜੇ ਕੋਮਲ ਨੇ ਤੁਸੀਂ ਮੈਨੂੰ ਖਿੱਚ ਕੇ ਲਤ ਮਾਰੀਏ ਕਿਦਰੀਏ ਤੁਹਾਡੇ ਚਰਨਾਂ ਨੂੰ ਮੋਚ ਤੇ ਨਹੀਂ ਆਈ ਇੰਜ ਹੱਥ ਜੋੜ ਕੇ ਖੜੇ ਨੇ ਦਾਤੂ ਦਾ ਅਹੰਕਾਰ ਤੇ ਕ੍ਰੋਧ ਪਾਣੀ ਪਾਣੀ ਹੋ ਗਿਆ ਉਹ ਰਾਖਣ ਲਗਾ ਇਹ ਹੀ ਨਿਰਮਾਣਤਾ ਇਹ ਹੀ ਗਰੀਬੀ ਦਰਸਲ ਇਸੇ ਕਰਕੇ ਤੁਸੀਂ ਸਾਡਾ ਘਰ ਲੁੱਟ ਕੇ ਲੈ ਗਏ ਸਾਡੀ ਗੱਦੀ ਲੈ ਗਏ ਸਾਡੀ ਵਿਰਾਸਤ ਤੁਸੀਂ ਲੈ ਗਏ ਪਰ ਇਹ ਬਚਨ ਵੀ ਬੜੇ ਖੁਸ਼ੀ ਨਾਲ ਗੁਰੂ ਅਮਰਦਾਸ ਜੀ ਮਹਾਰਾਜ ਹੱਥ ਜੋੜ ਕੇ ਸੁਣਦੇ ਰਹੇ ਜਿੱਥੇ ਆਪਨੇ ਵਰਨਵੰਡ ਜਾਤ ਦੀ ਪ੍ਰਥਾ ਨੂੰ ਖਤਮ ਕੀਤਾ ਉੱਥੇ ਇੱਕ ਤੀਸਰੀ ਲਾਨਤ ਛਾ ਗਈ ਸੀ ਦੇਸ਼ ਦੇਚ ਪੜ ਦੇ ਦੀ ਇਸਤਰੀ ਨੂੰ ਲੰਬਾ ਘੁੰਡ ਕਢਾਣਾ ਜਾਂ ਬਰਕਾ ਦੇਚ ਰੱਖਣਾ ਕੁਝ ਇਸਲਾਮੀ ਤਹਿਜ਼ੀਬ ਦਾ ਅਸਰ ਤੇ ਕੁਛ ਮਨੁੱਖ ਦੀ पर बलवाशना करके स्त्री जगत का अपना एक संकोच लंबे घुंड और बुरका आलमे वजूद गुरु अमरदास जी महाराज इस मुखालफत कर देने और आपने हुक्म कर देता कि संगत द कोई भी बीबी पढ़ा करके ना आवे बुरके द ना आवे कुंड कट के ना आवे आए हिमाचल प्रदेश के राजे दी ਪਹਾੜੀ ਰਾਜਿਆਂ ਦੀ ਇੱਕ ਰਾਣੀ ਕਿਦਰੇ ਬਹੁਤ ਲੰਮਾ ਘੁੰਡ ਕਢ ਕੇ ਪਾਤਸ਼ਾਹ ਦੇ ਦਰਸ਼ਨ ਕਰਨ ਲਈ ਆਈ ਤੇ ਗੁਰੂ ਅਮਰਦਾਸ ਜੀ ਮਹਾਰਾਜ ਨੇ ਕਹਿ ਦਿੱਤਾ ਇਹ ਕੌਣ ਝੱਲੀ ਆਈ ਝੱਲੀ ਹੋ ਗਈ ਸੀ। ਔਰ ਫਿਰ ਜਦ ਸ਼ਰੀਕਾਂ ਨੇ ਰਾਜੇ ਨੇ ਬੇਨਤੀ ਕੀਤੀ ਮਹਾਰਾਜ ਇਹ ਝੱਲੀ ਹੋ ਗਈ ਇਹ ਤੇ ਠੀਕ ਨਹੀਂ ਹੋਇਆ। ਤੋਂ ਪਾਤਸ਼ਾਹ ਕਹਿਣ ਲੱਗੇ ਕੋਈ ਨੀਂ ਘੁੰਡੇ ਕੋ ਪਾਸੇ ਕਰਕੇ ਲੰਗਰ ਦੇ ਪਾਂਡੇ ਮਾਂਜੇ ਠੀਕ ਹੋ ਜਾਏਗੀ। ਔਰ ਵਾਕਈ ਉਹ ਠੀਕ ਹੋ ਗਈ ਉਸ ਤੋਂ ਬਾਅਦ ਗੁਰੂ ਅਮਰਦਾਸ ਜੀ ਮਹਾਰਾਜ ਦੇ ਦਰਬਾਰ ਵਿੱਚ ਕੋਈ ਵੀ ਬੀਬੀ ਘੁੰਡ ਕਰਕੇ ਨਹੀਂ ਆਉਂਦੀ ਸੀ। ਬੁਰਕੇ ਦੇ ਜੋ ਹੈ ਨਹੀਂ ਆਉਂਦੀ ਸੀ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਬੁਰਕੇ ਦੀ ਮੁਖਾਲਫਤ ਕਰਦੀ ਹੈ। ਪਰਦੇ ਦੀ ਮੁਖਾਲਫਤ ਕਰਦੀ ਹੈ। ਰੋ ਰੋਰੀ ਬਹੂਰੀਆ ਗੁੰਗਟ ਜਿਨ ਕਾੜੇ ਅੰਤ ਕੀ ਬਾਰ ਲਹੇ ਗੀਨਾ ਆਂਡੇ। ਐ ਬਹੂ ਐ ਬੀਬੀ ਕੁੰਡ ਕਿਉਂ ਕੱਢ ਰਹੀ ਹੈ ਸੰਗਤ ਵਿੱਚ ਬੈਠ ਕੁੰਡ ਨੂੰ ਇੱਕ ਪਾਸੇ ਕਰਕੇ ਹਾਂ ਅਗਰ ਘੁੰਡ ਕੱਢਣਾ ਹੀ ਹੈ ਵਾਕਈ ਪਰਦਾ ਕਰਨਾ ਹੀ ਹੈ ਤੋ ਗੁੰਡ ਤੇ ਇਹ ਹੁੰਦਾ ਘੂੰਗਟ ਤੇਰੋ ਤੋ ਉਪਰ ਸਾਚੇ ਹਰ ਗੁਣ ਗਾਏ ਕੁਦੇ ਅਰ ਨਾਚੇ ਕੁੰਡ ਤੇ ਹੁੰਦਾ ਹੈ ਸ਼ਰਮੋ ਹਿਆ ਦਾ ਗੁੰਡ ਤੇ ਹੁੰਦਾ ਹੈ ਮਾਸੂਮੀਅਤ ਦਾ ਸਚਾਈ ਦਾ ਅਗਰ ਇਹ ਹੀ ਨਹੀਂ ਤਾਂ ਕਪੜੇ ਦਾ ਘੁੰਡ ਕਪੜੇ ਦਾ ਬੁਰਕਾ ਇੱਜ਼ਤ ਨਹੀਂ ਬਚਾ ਸਕੇਗਾ ਸ਼ਰਮੋ ਹયા ਤੇ ਸਚਾਈ ਇੱਕ ਐਸਾ ਪਰਦਾ ਹੈ ਕਿ ਮਨੁੱਖ ਲਈ ਉਹੀ ਲਾਭਕਾਰੀ ਹੁੰਦਾ ਹੈ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਜਿੱਥੇ ਸਮਾਜ ਦਾ ਸੁਧਾਰ ਕੀਤਾ ਧਾਰਮਿਕ ਜਗਤ ਦੇ ਚ ਆਏ ਹੋਏ ਪਖੰਡ ਨੂੰ ਜੋ ਹੈ ਇੱਕ ਪਾਸੇ ਕੀਤਾ ਔਰ ਇਸਤਰੀ ਕੇ ਦੇ ਨਾਲ ਸਾਰੀ ਮਾਨਵਤਾ ਦੇ ਲਈ ਇੱਕੋ ਰਸਤਾ ਇੱਕ ਦਾ ਪੁਜਾਰੀ ਇੱਕ ਦਾ ਸੰਦੇਸ਼ ਇੱਕ ਦਾ ਉਪਦੇਸ਼ ਦਿੱਤਾ ਦਿਨ ਰਾਤ ਆਪ ਜੋਤ ਜਗਾਈ ਬੈਠੇ ਰਹੇ ਗੋਵਿੰਦਵਾਲ ਦੇ ਵਿੱਚ ਦੂਰ ਦੂਰ ਤੋਂ ਯਾਤਰੀ ਆਂਦੇ ਰਹੇ ਸੰਗਤਾਂ ਆਂਦੀਆਂ ਰਹੀਆਂ ਆਪ ਦੇ ਦਰਸ਼ਨਾਂ ਦਾ ਲਾਭ ਉਠਾ ਕੇ ਆਪ ਤੋਂ ਰੋਹਾਨੀ ਲਾਭ ਪ੍ਰਾਪਤ ਕਰਦੀਆਂ ਰਹੀਆਂ ਭੱਟਾ ਨੇ ਆਪ ਦੀ ਉਪਮਾ ਵਿੱਚ ਜੋ ਪਾਵਨ ਪਵਿੱਤਰ ਇੱਕ ਸੋਈਆ ਉਚਾਰਨ ਕੀਤਾ ਹੈ ਉਏ ਕਿ ਸੂਰਜ ਦੀਆਂ ਕਿਰਨਾਂ ਜਿਵੇਂ ਨਹੀਂ ਗਿਣੀਆਂ ਜਾ ਸਕਦੀਆਂ ਸਾਗਰ ਦੀਆਂ ਲਹਿਰਾਂ ਜਿਵੇਂ ਨਹੀਂ ਗਿਣੀਆਂ ਜਾ ਸਕਦੀਆਂ ਬਸੰਤ ਰੂਪ ਦੇਚ ਬਸੰਤੀ ਫੁੱਲ ਜੋ ਖਿੜਦੇ ਨੇ ਉਹ ਜਿਵੇਂ ਨਹੀਂ ਗਿਣੀਆਂ ਜਾ ਸਕਦੀਆਂ ਜਿਵੇਂ ਸ਼ਿਵਜੀ ਦਾ ਲੰਬਾ ਗਹਿਰਾ ਧਿਆਨ ਨਹੀਂ ਨਾਪਿਆ ਜਾ ਸਕਦਾ ਇਸੇ ਤਰੀਕੇ ਨਾਲ ਹੇ ਗੁਰੂ ਅਮਰਦਾਸ ਜੀ ਤੁਹਾਡੇ ਗੁਣ ਨਹੀਂ ਨਾਪੇ ਜਾ ਸਕਦੇ ਤੁਹਾਡੀ ਮਹਿਮਾ ਨਹੀਂ ਨਾਪੀ ਜਾ ਸਕਦੀ ਗਨ ਹਰ ਬੂੰਦ ਬਸੌਰੁ ਮਾਵਲ ਕੁਸਮ ਬਸੰਤ ਗਨੰਤ ਨ ਆਵੇ ਰਵਸਸ ਕਿਰਨ ਉਦਰ ਸਾਗਰ ਕੋ ਗੰਗ ਤਰੰਗ ਅੰਤ ਕੋ ਪਾਵੇ ਰੁਦਰ ਧਿਆਨ ਗਿਆਨ ਸਦਗੁਰ ਕੇ ਕਵ ਜਨ ਭੱਲ ਉਨੇ ਜੋ ਗਾਵੇ ਭੱਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਹਿ ਬਣਾਵੇ ਪੱਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਹੇ ਬਣਾ